ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਸੱਚੇ ਪਾਤਸ਼ਾਹ ਵਾਹਿਗੁਰੂ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਨਾਲ ਹੀ ਜੀ ਅੱਜ ਹਾੜ ਦਾ ਮਹੀਨਾ ਚੜ੍ਹਿਆ ਏ ਤੇ ਸੰਗਰਾਂਦ ਦੀਆਂ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਦੇ ਲਈ ਖੁਸ਼ੀਆਂ ਭਰਾ ਲੈ ਕੇ ਆਵੇ। ਤੇ ਚਲੋ ਜੀ, ਆਪਾਂ ਖੇਤ ਆਏ ਸੀਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਜੀ ਆਪਣੀ ਪਨੀਰੀ ਇੰਨੀ ਕੁ ਬਚ ਗਈ ਆ ਨਾ। ਦੋਨੋਂ ਕਿੱਲੇ ਆਪਾਂ ਝੋਨਾ ਲਾ ਲਿਆ ਏ ਤੇ ਬਸ ਟਿੱਬੀਆਂ ਜੀਆਂ ਬਚ ਗਈਆਂ। ਜੇ ਸਾਰੀ ਪੁੱਟੀਏ ਤਾਂ ਇੱਕ ਤੁਆੜੇ ਦੀ ਬਣਦੀ ਏ। ਤੇ ਚਲੋ ਆਪਾਂ ਹੁਣ ਇੱਥੇ ਲੱਗ ਗਏ ਸੀ ਜੀ ਮਿਰਚਾਂ ਤੋੜਨ। ਮਿਰਚਾਂ ਮੈਂ ਤਾਂ ਤੋੜਨ ਆਈ ਹਾਂ, ਆਪਾਂ ਬਣਾਉਣੇ ਅੱਜ ਮਿੱਸੀਆਂ ਰੋਟੀਆਂ ਤੇ ਉਹਦੇ ਵਿੱਚ ਹਰੀਆਂ ਮਿਰਚਾਂ ਬਹੁਤ ਟੇਸਟੀ ਲੱਗਦੀਆਂ। ਤੇ ਮੈਂ ਸੋਚਿਆ ਕਿ ਚੱਲ ਆਪਾਂ ਨਾਲ ਮਿਰਚਾਂ ਤੋੜ ਲਿਆਉਂਦੇ ਹਾਂ ਤੇ ਨਾਲੇ ਜੀ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਹਾਂ ਆਪਣਾ ਖੇਤ। ਤੇ ਝੋਨਾ ਵਧੀਆ ਆਪਣਾ ਜੜ ਲਾ ਗਿਆ ਆ ਤੇ ਨਰੀਤ ਵੀ ਆਈ ਆ ਨਾਲ। ਤੇ ਇਹ ਮੇਰੇ ਜੇਠ ਜੀ ਦਾ ਮੁੰਡਾ ਏ, ਉਹ ਵੀ ਸਾਡੇ ਨਾਲ ਆ ਗਿਆ। ਤੇ ਹੁਣ ਜੀ ਫਟਾਫਟ ਮਿਰਚਾਂ ਤੋੜ ਕੇ ਤੇ ਫਿਰ ਚੱਲਦੇ ਹਾਂ ਘਰ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਤੇ ਤੁਹਾਡੇ ਜੀ ਸਾਥ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਏ ਤੇ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ। ਤੇ ਹੁਣ ਜੀ ਆਪਾਂ ਤੁਰ ਪਏ ਸੀ ਬਾਹਰਲੇ ਖੇਤ, ਉੱਥੇ ਆਪਣਾ ਝੋਨਾ ਲੱਗਦਾ ਪਿਆ ਏ ਤੇ ਥੋੜ੍ਹਾ ਜਿਹਾ ਰਹਿ ਗਿਆ ਸੀ ਲਾਉਣ ਵਾਲਾ। ਤੇ ਆਪਾਂ ਜੀ ਚਾਹ ਲੈ ਕੇ ਜਾਣਾ ਸੀ, ਬਾਕੀ ਉਹ ਚਾਹ ਤਾਂ ਸਵੇਰੇ ਪਹਿਲਾਂ ਲੈ ਗਏ ਸੀਗੇ ਤੇ ਹੁਣ 11 ਵਜੇ ਦਾ ਟਾਈਮ ਹੈ। ਤੇ ਗੁਰਜੋਤ ਦੇ ਪਾਪਾ ਆਏ ਸੀ ਥੋੜ੍ਹੀ ਜਿਹੀ ਲੇਟ, ਔਰ ਫੱਡ ਮਾਰਨ ਗਏ ਸੀ ਕਿਸੇ ਦਾ। ਤੇ ਅਸੀਂ ਜੀ ਹੁਣ ਚੱਲੇ ਹਾਂ ਖੇਤ। ਤੇ ਇਹ ਜੀ ਆਪਾਂ ਥੋੜ੍ਹਾ ਜਿਹਾ ਰਸਤੇ ਦਾ ਵੀਡੀਓ ਬਣਾਈ ਆ। ਤੇ ਉੱਥੇ ਜੀ ਰਸਤੇ 'ਚ ਲਾਈ ਖੜ੍ਹੇ ਸੀ ਵੀ ਪਕੌੜੇ ਤੇ ਨਾਲ ਹੀ ਜਲੇਬੀ। ਤੇ ਗੁਰਜੋਤ ਦੇ ਪਾਪਾ ਕਹਿੰਦੇ ਕਿ ਆਪਾਂ ਲਾਪਿਆਂ ਨੂੰ ਖਵਾਉਂਦੇ ਹਾਂ ਜਲੇਬੀ ਤੇ ਪਕੌੜੇ। ਤੇ ਉਹ ਆਪਾਂ ਜੀ ਇੱਥੇ ਰੁਕ ਗਏ ਸੀ, ਲੈਣ ਲੱਗ ਗਏ। ਤੇ ਚਲੋ ਜੀ ਹੁਣ ਆਪਾਂ ਫੇਰ ਤੁਰ ਪਏ ਹਾਂ। ਤੇ ਹੁਣ ਚੱਲ ਕੇ ਜੀ ਤੁਹਾਨੂੰ ਆਪਣਾ ਉੱਧਰ ਵਾਲਾ ਖੇਤ ਦਿਖਾਉਂਦੇ ਹਾਂ, ਜਿਹੜਾ ਆਪਣੇ ਘਰ ਤੋਂ ਜੀ 1 ਕਿਲੋਮੀਟਰ ਦੂਰ ਹੈ। ਅਨਰੀਤ ਵੀ ਚੱਲੀ ਆ ਨਾਲ ਹੀ। ਚਲੋ ਜੀ ਆਪਾਂ ਪਹੁੰਚ ਆਏ ਹਾਂ ਜੀ ਇੱਥੇ।
ਤੇ ਨਾਲ ਹੀ ਜੀ ਆਪਾਂ ਉਤਾਰ ਲੈਂਦੇ ਆ ਜਲੇਬੀਆਂ ਤੇ ਪਕੌੜੇ। ਬਸ ਥੋੜ੍ਹੇ ਪੰਜ ਚਾਰ ਕੁ ਜਣੇ ਹੀ ਆ ਲਾਉਣ ਵਾਲੇ ਝੋਨਾ, ਤੇ ਆਪਾਂ ਜੀ ਥੋੜ੍ਹਾ ਹੀ ਸਮਾਨ ਲਿਆ ਸੀਗਾ, ਕਿਉਂਕਿ ਉੱਪਰੋਂ ਗਰਮੀ ਵੀ ਏ, ਫਿਰ ਜ਼ਿਆਦਾ ਤਲਾ ਫਲਾ ਖਾਣਾ ਵੀ ਨਹੀਂ ਚਾਹੀਦਾ। ਤੇ ਗੁਰਜੋਤ ਆਂਦਿਆਂ ਖਾਡੇ 'ਚ ਵੜ ਗਈ, ਨਹਾਉਣ ਲੱਗ ਗਈ। ਅੰਨੂ ਤਾਂ ਬਹਿ ਗਿਆ ਜਲੇਬੇ ਖਾਵਣ।
ਜਲਦੀ।
ਅੰਨੂ ਖਾਧੀ ਆਦਾ ਏ।
ਘਰ ਵਾਲੇ ਵਾਸਤੇ ਜਾਣੀ ਪੈਣੀ ਨਾ। ਇਹ ਜੀ ਆਪਣਾ ਖੇਤ। ਤੁਸੀਂ ਪਹਿਲੇ ਜੂਠੀ ਕੀਤੀ ਜਾਂਦੀ ਜਲੇਬੀ।
ਹੋਰ।
ਹਾਂ, ਉਠਾਵੀਂ। ਜਲੇਬ ਪਕੌੜਾ। ਮਾਈ ਪੀਣੇ ਪੁੱਤਰ ਜੀ।
ਆਪਾਂ ਲਾਭਿਆਂ ਵਾਸਤੇ ਲੈ ਕੇ ਆਏ ਆ ਜਲੇਬੀ, ਪਕੌੜੇ।
ਨਾਲ ਚਾਹ। ਭਰੇਗੀ ਕੋਈ ਨਹੀਂ ਚਾਹ ਵੈਸੇ।
ਇਹ ਜੀ ਇੱਧਰ ਆਪਣੇ ਸਾਰੇ ਹੀ ਕਾਫੀ ਝੋਨਾ ਪਿਆ ਹੈ ਲਾਉਣ ਵਾਲਾ, ਕਿਉਂਕਿ ਇੱਥੇ ਜ਼ਿਆਦਾਤਰ ਲੋਕ ਬਾਸਮਤੀ ਲਾਉਂਦੇ ਆ ਤੇ ਉਹ ਲੇਟ ਲੱਗਦਾ ਆ।
ਕੁੱਤੇ ਨੂੰ ਗਰਮੀ ਲੱਗੀ ਖੜੀ ਵੇਖੀ। ਜੋਤੇ ਨਾਉ ਹੈ। ਠੰਡੀ ਲੱਗਦੀ। ਮੇਰੇ ਕੱਪੜੇ ਪਏ ਮੈਂ ਤੂੰ ਸਾਰੇ।
ਇਸ ਖੇਤ ਜੀ ਆਪਾਂ ਪਾਈਪ ਲਾਈਨ ਪਾਈ ਹੋਈ ਏ, ਪਿਛਲੇ ਸਾਲ ਹੀ ਪਾਈ ਸੀ, ਕਿਉਂਕਿ ਕਾਫੀ ਇੱਧਰ ਵੀ ਦੂਰ ਤੱਕ ਆਪਾਂ ਨੂੰ ਅੱਡ ਖਾਲਣੀ ਪੈਂਦੀ ਸੀਗੀ ਖਾਲਾ, ਤੇ ਇਸ ਕਰਕੇ ਆਪਾਂ ਇੱਥੇ ਪਾਈਪ ਲਾਈਨ ਪਾਤੀ। ਤੇ ਹੁਣ ਜੀ ਸਾਰੇ ਪਹੁੰਚ ਆਏ ਆ, ਆਪਣੇ ਚਾਰ ਜਣੇ ਸੀਗੇ ਝੋਨਾ ਲਾਉਣ ਵਾਲੇ। ਤੇ ਇਹ ਜੀ ਆਪਣਾ ਆਪਣਾ ਹੀ ਪਰਿਵਾਰ ਏ। ਇਹ ਮੇਰੇ ਜਠਾਣੀ ਜੀ ਆ, ਮੇਰੇ ਤਾਏ ਸਹੁਰੇ ਦੇ ਨੂੰਹ ਆ, ਤੇ ਇਹ ਆ ਜੀ ਕੁੜੀਆਂ, ਇਹ ਵੀ ਆਪਣੀਆਂ ਤਾਏ ਦੀਆਂ ਪੋਤਰੀਆਂ। ਤੇ ਆਪਾਂ ਇਹਨਾਂ ਤੋਂ ਹੀ ਝੋਨਾ ਜੀ ਲਵਾ ਰਹੇ ਹਾਂ।
ਹੈ ਨਾ। ਪਿਛਲੇ ਸਾਲ ਤਾਂ ਅਸੀਂ ਆਪ ਵੀ ਲੱਗੇ ਸੀਗੇ ਨਾਲ ਅਤੇ ਰਲ ਮਿਲ ਕੇ ਲਾ ਲਿਆ ਸੀ। ਬਾਕੀ ਇਸ ਸਾਲ ਫਿਰ ਆਪਣਾ ਨਰੀਤ ਵੀ ਛੋਟੀ ਏ ਅਤੇ ਘਰ ਦੇ ਕੰਮ ਕਾਰ ਫਿਰ ਕਾਫੀ ਬਣ ਜਾਂਦੇ ਆ। ਬੱਚਾ ਛੋਟਾ ਹੋਣ ਕਰਕੇ ਮੰਮੀ ਵੀ ਨਹੀਂ ਠੀਕ ਹੈਗੇ ਅਤੇ ਇਸ ਕਰਕੇ ਜੀ ਮੈਂ ਨਹੀਂ ਲੱਗੀ ਨਾਲ। ਅਤੇ ਚਲੋ ਜੀ, ਹੁਣ ਆਪਾਂ ਪਹੁੰਚ ਆਏ ਸੀ ਘਰ, ਹੈ ਨਾ, ਲਾਬਿਆਂ ਨੂੰ ਪਕੌੜੇ ਪਕੂੜੇ ਖਵਾ ਕੇ, ਜਲੇਬੀਆਂ। ਅਤੇ ਆਪਾਂ ਜੀ ਹੁਣ ਪਕਾਉਣੀਆਂ ਸੀ ਮਿੱਸੀਆਂ ਰੋਟੀਆਂ ਅਤੇ ਮਿਰਚਾਂ ਮੈਂ ਲਿਆ ਕੇ ਰੱਖਤੀਆਂ ਸੀ ਘਰੇ। ਅਤੇ ਹੁਣ ਆ ਕੇ ਕਾਫੀ ਲੇਟ ਹੋ ਗਏ ਆ, 11:30, ਸ਼ਾਇਦ 12 ਵੱਜ ਗਏ ਆ, ਕਿਉਂਕਿ ਫਿਰ ਖੇਤ ਗਏ ਤਾਂ ਟਾਈਮ ਲੱਗ ਹੀ ਜਾਂਦਾ ਏ। ਅਤੇ ਧੁੱਪ ਵੀ ਕਾਫੀ ਜ਼ਿਆਦਾ ਹੋ ਗਈ। ਸਵੇਰੇ ਤਾਂ ਬੱਦਲ ਵਧੀਆ ਬਣੇ ਸੀਗੇ, ਬਾਰਿਸ਼ ਦਾ ਮਾਹੌਲ ਬਣ ਗਿਆ ਸੀ ਅਤੇ ਬਾਕੀ ਦੁਪਹਿਰ ਨੂੰ ਜੀ ਬਹੁਤ ਧੁੱਪ ਫਿਰ ਚੜ੍ਹ ਆਈ। ਅਤੇ ਇਹ ਮੈਂ ਮਿਰਚਾਂ ਅਤੇ ਪਿਆਜ਼ ਆ ਜਿਹੜੇ ਉਹ ਮੈਂ ਕੱਟ ਲਏ ਆ। ਕੱਟ ਕੇ ਅਤੇ ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਕੁੰਡੀ ਦੇ ਵਿੱਚ ਰਗੜ ਲਿਆ ਏ। ਅਤੇ ਹੁਣ ਜੀ ਮੈਂ ਨਮਕ ਪਾ ਤਾ ਅਤੇ ਵਿੱਚ ਹੀ ਥੋੜ੍ਹਾ ਜਿਹਾ ਘਿਓ ਪਾ ਤਾ ਏ, ਕਿਉਂਕਿ ਥੋੜ੍ਹੇ ਜਿਹੇ ਫਿਰ ਨਰਮ ਨਰਮ ਬਣ ਗਈਆਂ ਰੋਟੀਆਂ। ਅਤੇ ਮਿਰਚਾਂ ਤਾਂ ਆਪਾਂ ਹਰੀਆਂ ਪਾ ਤੀਆਂ ਆ ਅਤੇ ਕੁਛ ਦਾਲ ਵਿੱਚ ਵੀ ਹੈਗੀਆਂ ਏ। ਆਪਣੀ ਦਾਲ ਰਾਤ ਦੀ ਬਚ ਗਈ ਸੀ ਅਤੇ ਸਾਰੇ ਕਹਿੰਦੇ ਕਿ ਦਾਲ ਹੁਣ ਨਹੀਂ ਖਾਣੀ, ਅਤੇ ਮੰਮੀ ਕਹਿੰਦੇ ਵੀ ਚੱਲ ਆਪਾਂ ਫਿਰ ਮਿੱਸੀਆਂ ਰੋਟੀਆਂ ਬਣਾ ਦਈਏ ਵਿੱਚ ਦਾਲ ਪਾ ਕੇ। ਅਤੇ ਫਿਰ ਸਾਰੇ ਖੁਸ਼ ਹੋ ਗਏ, ਕਹਿੰਦੇ ਚੱਲ ਇੱਦਾਂ ਬਣਾ ਦਿਓ। ਅਤੇ ਤੁਹਾਡੇ ਵੀ ਜੇ ਘਰ ਵਿੱਚ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ, ਦਾਲ ਬਚ ਜਾਂਦੀ ਹੈ, ਤਾਂ ਇਸ ਤਰ੍ਹਾਂ ਜੀ ਮਿੱਸੀਆਂ ਰੋਟੀਆਂ ਬਣਾ ਲਿਆ ਕਰੋ, ਬਹੁਤ ਵਧੀਆ ਬਣਦੀਆਂ ਆ। ਅਤੇ ਸਾਬਤ ਧਨੀਆ ਨਹੀਂ ਹੈਗੀਆਂ ਮੇਰੇ ਕੋਲ, ਜੇ ਉਹ ਹੁੰਦੀਆਂ ਤਾਂ ਉਹ ਵੀ ਪਾਉਣੀਆਂ ਸੀ। ਹਾਲੇ ਹੁਣ ਨਵੀਆਂ ਅਜੇ ਲਈਆਂ ਨਹੀਂ ਅਤੇ ਪਹਿਲਾਂ ਵਾਲੀਆਂ ਆਪਾਂ ਪਿਹਾ ਲਈਆਂ ਆ। ਅਤੇ ਹੁਣ ਦਾਲ ਵੀ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਹੁਣ ਜੇ ਪਾਣੀ ਦੀ ਜ਼ਰੂਰਤ ਪਵੇ ਤਾਂ ਪਾਉਣਾ ਹੈ, ਜੇ ਨਾ ਪਵੇ ਤਾਂ ਨਹੀਂ। ਅਤੇ ਹੁਣ ਜੀ ਮੈਂ ਆਟਾ ਗੁੰਨ ਦਿਆਂਗੀ। ਆਟਾ ਆਪਾਂ ਉਸੇ ਤਰ੍ਹਾਂ ਹੀ ਗੁੰਨਣਾ ਹੈ ਜਿੱਦਾਂ ਆਪਾਂ ਦੂਸਰਾ ਆਟਾ ਗੁੰਨੀਦਾ ਹੈ, ਅਤੇ ਜ਼ਿਆਦਾ ਸਖਤ ਨਹੀਂ ਰੱਖਣਾ, ਫਿਰ ਰੋਟੀ ਬਣਨ 'ਚ ਥੋੜ੍ਹੀ ਦਿੱਕਤ ਹੁੰਦੀ ਹੈ। ਅਤੇ ਆਟਾ ਜੀ ਆਪਾਂ ਨਰਮ ਨਰਮ ਹੀ ਗੁੰਨਣਾ। ਆਟਾ ਮੇਰੇ ਤੋਂ ਕਾਫੀ ਜ਼ਿਆਦਾ ਗੁੰਨਿਆ ਗਿਆ ਹੈ।
ਤੇ ਹੁਣ ਜੀ ਆਪਾਂ ਤੰਦੂਰੀ ਬਾਲਤੀ ਸੀ। ਤੰਦੂਰੀ ਬਾਲ ਕੇ, ਇਹ ਸੇਕਾ ਬਹੁਤ ਜ਼ਿਆਦਾ ਲੈਂਦੀਆਂ ਰੋਟੀਆਂ ਤੇ ਲੱਕੜਾਂ ਪਾਉਣੀਆਂ ਪੈਂਦੀਆਂ ਨੇ, ਨਹੀਂ ਤਾਂ ਫਿਰ ਘੱਟ ਅੱਗ 'ਤੇ ਨਾ ਪੱਕਦੀਆਂ ਨਹੀਂ। ਤੇ ਮੈਂ ਕੁਛ ਹੱਥਾਂ 'ਤੇ ਘੜੀਆਂ ਸੀ, ਬਾਕੀ ਹੱਥਾਂ 'ਤੇ ਥੋੜ੍ਹੇ ਜਿਹੇ ਉਹਨਾਂ ਨੂੰ ਫਟ ਜਾਂਦੀਆਂ ਸੀਗੀਆਂ ਤੇ ਘੜਨ 'ਚ ਥੋੜ੍ਹੀ ਦਿੱਕਤ ਹੋ ਰਹੀ ਸੀ। ਤੇ ਇਸ ਕਰਕੇ ਹੁਣ ਮੈਂ ਨਾ ਚੱਕਲੇ ਵੇਲਣੇ 'ਤੇ ਵੇਲ ਕੇ ਤੇ ਹੁਣ ਆਪਾਂ ਲਾ ਦਾਂਗੀ ਤੰਦੂਰੀ ਵਿੱਚ। ਤੇ ਮੰਮੀ ਕਹਿੰਦੇ ਚੱਲ ਮੈਂ ਲਾ ਹੀ ਆਉਂਦੇ ਹਾਂ, ਕਿਉਂਕਿ ਦੋ ਜਣਿਆਂ ਦਾ ਕੰਮ ਹੁੰਦਾ, ਇੱਕ ਜਣੇ ਤੋਂ ਕੰਮ ਸੂਤ ਨਹੀਂ ਆਉਂਦਾ। ਤੇ ਪੇੜੇ ਤਾਂ ਮੈਂ ਪਹਿਲਾਂ ਹੀ ਕਰਕੇ ਰੱਖ ਲਏ ਸੀ। ਤੇ ਤੁਸੀਂ ਵੀ ਬਣਾਉਣੀਆਂ ਚਾਹੋ ਤਾਂ ਇਸ ਤਰ੍ਹਾਂ ਬਣਾ ਸਕਦੇ ਹੋ। ਤਵੇ ਦੀਆਂ ਵੀ ਬਹੁਤ ਟੇਸਟੀ ਲੱਗਦੀਆਂ ਨੇ ਜੇ ਆਪਾਂ ਤਵੇ 'ਤੇ ਪਕਾਉਣੀਆਂ ਹੋਣ ਤਾਂ। ਤੇ ਮੰਮੀ ਤਾਂ ਬਹੁਤ ਪਹਿਲਾਂ ਪਕਾਉਂਦੇ ਹੁੰਦੇ ਸੀ ਜਦੋਂ ਮੰਮੀ, ਤੇ ਇਹ ਤਾਂ ਹਰ ਵਾਰ ਹੀ ਜਦੋਂ ਵੀ ਦਾਲ ਬਚ ਜਾਂਦੀ ਤੇ ਇਹ ਸਵੇਰੇ ਆਟਾ ਜਿਹੜਾ ਦਾਲ 'ਚ ਗੁੰਨ ਕੇ ਤੇ ਸਵੇਰੇ ਨਾ ਰੋਟੀ ਜ਼ਰੂਰ ਬਣਾਉਂਦੇ ਸੀ। ਤੇ ਆਹ ਦੇਖੋ ਜੀ, ਰੋਟੀਆਂ ਆਪਣੀਆਂ ਬਣ ਕੇ ਤਿਆਰ ਹੋ ਰਹੀਆਂ ਨੇ। ਤੇ ਬਾਕੀ ਪਰਿਵਾਰ ਨੇ ਜੀ ਤਾਜ਼ੀਆਂ ਤਾਜ਼ੀਆਂ ਖਾ ਲਈਆਂ ਸੀ, ਤੰਦੂਰ ਤੋਂ ਹੀ ਲਿਆ ਕੇ ਮੰਮੀ ਇੱਕ ਵਾਰੀ ਦੇ ਗਏ ਸੀ। ਤੇ ਬੱਚਿਆਂ ਨੇ ਵੀ ਤੇ ਡੈਡੀ ਨੇ ਵੀ ਤੇ ਆਪਣੇ ਗੁਰਜੋਤ ਦੇ ਪਾਪਾ ਨੇ ਵੀ, ਇਹਨਾਂ ਸਾਰਿਆਂ ਖਾ ਲਈਆਂ ਆ। ਤੇ ਹੁਣ ਮੰਮੀ ਤੇ ਮੈਂ ਹੀ ਰਹਿ ਗਏ ਸੀ ਤੇ ਅਸੀਂ ਵੀ ਲੱਗੇ ਹਾਂ ਜੀ ਖਾਣ। ਦਹੀਂ ਦੇ ਨਾਲ ਬਹੁਤ ਟੇਸਟੀ ਲੱਗਦੀਆਂ, ਦਹੀਂ ਲੱਸੀ ਨਾਲ ਜ਼ਰੂਰੀ ਆ ਤੇ ਤਾਂ ਹੀ ਟੇਸਟੀ ਲੱਗਦੀਆਂ ਤੰਦੂਰੀ ਰੋਟੀਆਂ। ਤੇ ਚਲੋ ਜੀ, ਆਪਾਂ ਹੁਣ ਰੋਟੀ ਖਾ ਕੇ ਤੇ ਉਸ ਤੋਂ ਬਾਅਦ ਕਰਾਂਗੇ ਆਰਾਮ। ਤੇ ਹੁਣ ਜੀ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਤੁਹਾਡੇ ਸਾਥ ਦੀ ਜੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਸਾਡੀ ਸਪੋਰਟ ਜ਼ਰੂਰ ਕਰੋ। ਅਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਕਿਹਾ ਸੀ। ਤੇ ਚਲੋ ਜੀ, ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।